ਜ਼ਿਲ੍ਹਾ ਪੱਧਰੀ ਕਿਸਾਨ ਮੇਲੇ ਤੇ ਕਿਸਾਨਾਂ ਨੂੰ ਫਸਲਾਂ ਦੀ ਰਹਿੰਦ ਖੂੰਹਦ ਨੂੰ ਸੰਭਾਲਣ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਅਤੇ ਹਾੜੀ ਦੀ ਫਸਲਾਂ ਦੀ ਤਕਨੀਕੀ ਜਾਣਕਾਰੀ ਦੇਣ ਦੇ ਲਈ ਅਤੇ ਕੁਦਰਤੀ ਸੋਮਿਆਂ ਦੀ ਸੁਚੱਜੀ ਵਰਤੋਂ ਦੇ ਬਾਰੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਕਪੂਰਥਲਾ ਦੇ ਵੱਲੋਂ ਆਤਮਾ ਸਕੀਮ ਦੇ ਸਹਿਯੋਗ ਦੇ ਨਾਲ ਹੈਪੀ ਰਿਜ਼ੋਰਟ, ਤਲਵੰਡੀ ਚੌਧਰੀਆਂ ਰੋਡ ਤੇ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਵਿਖੇ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਅਤੇ ਖੇਤੀ ਪ੍ਰਦਰਸ਼ਨੀ ਲਗਾਈ ਗਈ ਹੈ। ਸੋ ਜਿਸ ਦਾ ਉਦਘਾਟਨ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਅਤੇ ਮਾਣਯੋਗ captain Karnail I A S, deputy commissioner Kapurthala ਦੇ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਕਿਸਾਨਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਗਿਆ ਕਿ ਇਸ ਸਮੇਂ ਫਸਲਾਂ ਦੀ ਗੁਣਵੱਤਾ ਅਤੇ ਵਾਤਾਵਰਣ ਦੀ ਸੰਭਾਲ ਸਮੇਂ ਦੀ ਅਹਿਮ ਲੋੜ ਆ। ਉਹਨਾਂ ਆਪਣੀ ਫਸਲਾਂ ਦੀ ਮਿਆਰੀ ਪੈਦਾਵਾਰ ਕਰਨ ਤੇ ਜ਼ੋਰ ਦਿੱਤਾ ਤਾਂ ਜੋ ਲੋੜ ਤੋਂ ਵੱਧ ਜ਼ਹਿਰਾਂ ਦੀ ਵਰਤੋਂ ਤੋਂ ਪ੍ਰਭਾਵਾਂ ਤੋਂ ਬਚਿਆ ਜਾ ਸਕੇ। ਉਹਨਾਂ ਮਾਹਿਰਾਂ ਦੇ ਵੱਲੋਂ ਦੱਸੀਆਂ ਨਵੀਂ ਤਕਨੀਕਾਂ ਦੇ ਨਾਲ ਖੇਤੀ ਕਰਨ ਤੇ ਜ਼ੋਰ ਦਿੱਤਾ ਆ।
ਵੱਲੋਂ ਜੋ ਸੁਲਤਾਨਪੁਰ ਲੋਧੀ ਦੇ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਕਿਸਾਨ ਆਪਣੇ ਪ੍ਰੋਡਕਟ ਲੈ ਕੇ ਆਏ ਆ ਵੱਖ-ਵੱਖ ਕੰਪਨੀਆਂ ਤੋਂ, ਅ, ਜਿਹੜੇ ਹੈਗੇ ਆ ਵੱਖ-ਵੱਖ ਮਸ਼ੀਨਰੀ ਜਿਹੜੀ ਹੈ ਆਲੂਆਂ ਦੀ, ਅ, ਜਿਹੜੀ ਅ, ਪਰਾਲੀ ਨੂੰ ਜ਼ਮੀਨ ਵਿੱਚ ਰਲਾਉਣ ਵਾਸਤੇ, ਇਕੱਠਾ ਕਰਨ ਵਾਸਤੇ, ਸਾਰੇ ਤਰ੍ਹਾਂ ਦਾ ਤਕਰੀਬਨ ਜਿਹੜਾ ਹੈਗਾ, ਅ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਕਣਕ ਦੀ ਬਿਜਾਈ ਵਾਸਤੇ, ਆਲੂਆਂ ਦੀ ਬਿਜਾਈ ਵਾਸਤੇ ਜਾਂ ਜਿਹੜੇ ਝੋਨੇ ਦੀ ਕਟਾਈ ਵਾਸਤੇ, ਇਹ ਜਿਹੜਾ ਸੀਜ਼ਨ ਆ ਇਹਦੇ ਵਾਸਤੇ ਬਹੁਤ ਤਰ੍ਹਾਂ ਦੇ ਬੀਜ ਜਿਹੜੇ ਹੈਗੇ ਵੱਖ-ਵੱਖ ਆਏ ਆ, ਅ, ਜੋ ਫਸਲਾਂ ਦੇ ਬੀਜ ਆਏ ਆ, ਸਬਜ਼ੀਆਂ ਦੇ ਬੀਜ ਆਏ ਆ। ਸੋ ਇਹ ਵਧੀਆ ਅ, ਜਿਹੜਾ ਹੈ ਉਪਰਾਲਾ, ਜਿਹਦੇ ਨਾਲ ਕਿਸਾਨ ਆਪਣੀ ਨਵੀਂ ਤਕਨੀਕ ਨੂੰ ਵੀ ਦੇਖਦਾ। ਜਿਸ ਤਰ੍ਹਾਂ ਹੁਣ ਸਪਰੇਅ ਕਰਨ ਵਾਸਤੇ ਅ, ਜਿਹੜਾ ਹੈ ਉਹ ਡਰੋਨ ਆ ਗਏ ਆ, ਸੋ ਉਹਦੇ ਨਾਲ ਅ, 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 ਜਿਹੜੀ ਹੈਗੀ ਆ ਜਿਹੜੀ ਦੱਸਦੇ ਖਾਦ ਵੀ ਘੱਟ ਲੱਗਦੀ ਆ, ਦਵਾਈ ਵੀ ਘੱਟ ਲੱਗਦੀ ਆ ਤੇ ਵਧੀਆ ਸਪਰੇਅ ਹੁੰਦੀ ਆ। ਤੇ ਇਹ ਜਿਹੜੀਆਂ ਨਵੀਆਂ ਤਕਨੀਕਾਂ ਜ਼ਿਮੀਂਦਾਰ ਹੈ ਵੀ ਕਹਿੰਦੇ ਸਸਤੀਆਂ, ਸੋ ਜਿਵੇਂ ਜਿਵੇਂ ਅਪਣਾਉਣਗੇ ਉਵੇਂ ਉਵੇਂ ਖਰਚਾ ਘਟੂਗਾ, ਉਹਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਊਗਾ। ਤੇ ਇਹ ਜਿਹੋ ਜਿਹੇ ਮੇਲਿਆਂ ਦੇ ਨਾਲ ਜਿਹੜਾ ਅ, ਤਕਨੀਕੀ ਗਿਆਨ ਵੀ ਹੁੰਦਾ, ਉਹਦੇ ਨਾਲ ਬਹੁਤ ਕੁਝ ਦੇਖਣ ਨੂੰ ਮਿਲਦਾ ਕਿ ਜਿਹੜੇ ਅ, ਆਪ ਉਦਮੀ ਕਿਸਾਨ ਆ, ਜਿਹੜਾ ਆਪਣਾ ਕਾਰੋਬਾਰ ਆਪ ਕਰਦੇ ਆ, ਉਹਦੇ ਨਾਲ ਅ, ਆਪ ਨੂੰ ਅ, ਉਤਸ਼ਾਹਤ ਹੁੰਦੇ ਆ ਉਹ ਕਿਸਾਨ ਜਿਹੜੇ ਕੁਝ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਇਹ ਮੇਲੇ ਜਿਹੜੇ ਹੈਗੇ ਲਾਹੇਵੰਦ ਆ।
ਅੱਜ ਦਾ ਜੋ ਖੇਤੀਬਾੜੀ ਵਿਭਾਗ ਪੰਜਾਬ ਜ਼ਿਲ੍ਹਾ ਕਪੂਰਥਲਾ ਵੱਲੋਂ ਕੈਂਪ ਲਗਾਇਆ ਗਿਆ, ਇਹਦੇ ਵਿੱਚ ਹਾੜ੍ਹੀ ਦੀਆਂ ਫਸਲਾਂ ਬਾਰੇ ਨਵੀਆਂ ਤਕਨੀਕਾਂ ਲਿਆਂਦੀਆਂ ਗਈਆਂ, ਜੋ ਨਵੀਂ ਮਸ਼ੀਨਰੀ ਆਈ ਆ, ਕਿਉਂਕਿ ਪੰਜਾਬ ਵਿੱਚ ਜਿਹੜਾ ਪਿਛਲੇ ਕਈ ਸਾਲਾਂ ਤੋਂ ਅੱਗ ਲਾਉਣ ਦਾ ਪ੍ਰਕੋਪ ਚੱਲ ਰਿਹਾ, ਉਹਦੇ ਵਾਸਤੇ ਸਟੇਟ ਸਰਕਾਰ, ਭਾਰਤ ਸਰਕਾਰ ਵੱਲੋਂ ਵੀ ਕਾਫੀ ਸਕੀਮਾਂ ਆਈਆਂ, ਜਿਹਦੇ ਵਿੱਚ ਨਵੀਂ ਨਵੀਂ ਮਸ਼ੀਨਰੀ ਆਈ ਆ। ਉਹਦੇ ਨਾਲ ਨਾਲ ਜਿਹੜੀਆਂ ਨਵੀਆਂ ਨਵੀਆਂ ਨੁਮਾਇਸ਼ਾਂ ਲੱਗੀਆਂ, ਇਹਦੇ ਵਿੱਚ ਸਾਨੂੰ ਬਹੁਤ ਕੁਝ ਦੇਖਣ ਨੂੰ ਮਿਲਿਆ।
ਤਾਂ ਉਹਦੇ ਵਿੱਚ ਨਵੀਆਂ ਦਵਾਈਆਂ, ਨਵੇਂ ਨਵੇਂ ਸੀਡ ਆ ਗਏ, ਫਿਰ ਕਈ ਤਰ੍ਹਾਂ ਦੇ ਹੋਰ ਅੱਜ ਜਿੱਦਾਂ ਡਰੋਨ ਟੈਕਨੀਕ ਆ ਗਈ ਖੇਤੀ ਵਿੱਚ, ਇਹ ਕਿਸਾਨਾਂ ਵਾਸਤੇ ਬਹੁਤ ਲਾਭਕਾਰੀ ਆ। ਉਸ ਤੋਂ ਇਲਾਵਾ ਸਹਾਇਕ ਧੰਦਿਆਂ ਦੀ ਗੱਲ ਕਰੀਏ ਤਾਂ ਮਧੂਮੱਖੀ ਪਾਲਣ ਦਾ ਜਿਹੜਾ ਇੱਕ ਬਹੁਤ ਵਧੀਆ ਸਹਾਇਕ ਧੰਦਾ ਹੈਗਾ, ਜਿਹਦੇ ਵਿੱਚ ਅਸੀਂ ਸ਼ਹਿਦ ਤਾਂ ਇਕੱਤਰ ਕਰਦੇ ਕਰਦੇ ਹਾਂ, ਲੇਕਿਨ ਜਦੋਂ ਮੱਖੀ ਆਪਣੇ ਪੋਲੀਨੇਸ਼ਨ ਕਰਦੀ ਆ ਫਸਲਾਂ ਤੇ ਜਾ ਕੇ, ਤਾਂ ਸਾਡਾ ਚਾਲੀ ਪਰਸੈਂਟ ਤੱਕ ਫਸਲਾਂ ਦਾ ਝਾੜ ਹੀ ਵੱਧਦਾ ਵਾ ਪੋਲੀਨੇਸ਼ਨ ਨਾਲ। ਉਸ ਤੋਂ ਇਲਾਵਾ ਮੈਂ ਇੱਕ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਦੀ ਸਰਕਾਰ ਨੂੰ ਬੇਨਤੀ ਕਰਨੀ ਚਾਹੂੰਗਾ, ਅਸੀਂ ਪਹਿਲੀਆਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਰਹੇ ਹਾਂ ਕਿ ਹਰਿਆਣਾ ਸਾਡਾ ਛੋਟਾ ਭਰਾ, ਉਹਨੂੰ ਹਾਰਟੀਕਲਚਰ ਵਿੱਚ ਪਚਾਸੀ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਆ, ਲੇਕਿਨ ਇੱਥੇ ਹਾਰਟੀਕਲਚਰ ਵਿੱਚ ਸਾਨੂੰ ਜਿਹੜੀ ਆ ਚਾਲੀ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਆ। ਸਾਡਾ ਸੁਲਤਾਨਪੁਰ ਲੋਧੀ ਦਾ ਏਰੀਆ ਸਬਜ਼ੀਆਂ ਦਾ ਏਰੀਆ ਹੋਣ ਕਰਕੇ ਇੱਥੇ ਜਿੱਦਾਂ ਸਰਦੀਆਂ ਵਿੱਚ ਕੋਰਾ ਪੈ ਜਾਂਦਾ, ਤਰਪਾਲਾਂ ਦੀ ਲੋੜ ਆ ਜਾਂ ਹੋਰ ਕਈ ਸਕੀਮਾਂ ਦੀ ਲੋੜ ਆ, ਛੋਟੇ ਟਰੈਕਟਰ ਜਿਹੜੇ ਆ ਉਹਨਾਂ ਨੂੰ ਦੀ ਵੀ ਲੋੜ ਵਾ, ਲੇਕਿਨ ਇੱਥੇ ਸਾਨੂੰ ਚਾਲੀ ਪਰਸੈਂਟ ਸਬਸਿਡੀ ਦੇ ਕੇ ਤੇ ਸਰਕਾਰਾਂ ਖੁਸ਼ ਕਰ ਦਿੰਦੀਆਂ। ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਹਰਿਆਣੇ ਨੇ ਤਰੱਕੀ ਕੀਤੀ ਆ, ਪੋਲੀਹਾਊਸ ਟੈਕਨੀਕ ਜਿਹੜੀ ਆ, ਕਿਉਂਕਿ ਅਸੀਂ ਦੇਖਿਆ ਕਿ ਪਿਛਲੇ ਦਿਨਾਂ ਵਿੱਚ ਬਾਰਿਸ਼ਾਂ ਨੇ ਸਾਡਾ ਬਹੁਤ ਭਾਰੀ ਨੁਕਸਾਨ ਕੀਤਾ, ਵਿਸ਼ੇਸ਼ ਤੌਰ ਤੇ ਜਿਹੜੇ ਨਰਸਰੀ ਤਿਆਰ ਕਰਨ ਵਾਲੇ ਸਬਜ਼ੀਆਂ ਵਾਲੇ, ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਲੇਕਿਨ ਜੇ ਪੋਲੀਹਾਊਸ ਟੈਕਨੀਕ ਜਿਹੜੀ ਆ ਸਾਡੇ ਸੁਲਤਾਨਪੁਰ ਲੋਧੀ, ਮੈਂ ਪੂਰੇ ਪੰਜਾਬ ਦੀ ਗੱਲ ਕਰੂੰਗਾ, ਪੰਜਾਬ ਵਿੱਚ ਆ ਜਾਵੇ ਤਾਂ ਪਚਾਸੀ ਨੱਬੇ ਪਰਸੈਂਟ ਸਾਨੂੰ ਸਬਸਿਡੀ ਦਿੱਤੀ ਜਾਵੇ ਤਾਂ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਸੀ। ਸੋ ਮੇਰੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ, ਭਾਰਤ ਸਰਕਾਰ ਨੂੰ ਵੀ ਬੇਨਤੀ ਆ, ਤੇ ਮੈਂ ਪ੍ਰੈਸ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਸਾਡੀ ਸੁਲਤਾਨਪੁਰ ਲੋਧੀ ਵਾਲਿਆਂ ਦੀ, ਪੰਜਾਬ ਵਾਲਿਆਂ ਦੀ ਆਵਾਜ਼ ਜਿਹੜੀ ਆ ਸੈਂਟਰ ਤੱਕ ਪਹੁੰਚਾਈ ਜਾਵੇ ਤੇ ਕਿਸਾਨੀ ਦੀ ਜਿਹੜੀ ਡੁੱਬਦੀ ਬੇੜੀ ਆ ਇਹਨੂੰ ਅਸੀਂ ਉੱਚਾ ਚੁੱਕ ਸਕੀਏ। ਧੰਨਵਾਦ ਜੀ।
ਸਾਡੇ ਕਿਸਾਨ ਸਿਖਲਾਈ ਜ਼ਿਲ੍ਹੇ ਲੈਵਲ ਦਾ ਕਿਸਾਨ ਸਿਖਲਾਈ ਕੈਂਪ ਸੁਲਤਾਨਪੁਰ ਲੋਧੀ ਵਿੱਚ ਲੱਗਾ, ਜਿਹਦੇ ਵਿੱਚ ਹਜ਼ਾਰ ਦੇ ਕਰੀਬ ਤੋਂ ਵੱਧ ਬੰਦਿਆਂ ਨੇ ਹਿੱਸਾ ਲਿਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਟਾਈਮ ਪਾਸ ਆਪਣਾ ਟਾਈਮ ਟਾਈਮ ਦਿੱਤਾ ਵਾ ਜਿਨ੍ਹਾਂ ਨੇ। ਤੇ ਅਸੀਂ ਇਹ ਕਿਸਾਨਾਂ ਤੋਂ ਇਹ ਆਸ ਕਰਦੇ ਹਾਂ ਕਿ ਐਰਕੀ ਦੀ ਜਿਹੜੀ ਪਰਾਲੀ ਦੀ ਅੱਗ ਨਹੀਂ ਲਾਉਣਗੇ। ਸਭ ਤੋਂ ਵੱਡੀ ਸਾਡੀ ਜਿਹੜੀ ਇਸ ਵੇਲੇ ਵਾਤਾਵਰਨ ਨੂੰ ਸੁਧਾਰਨ ਵਾਸਤੇ ਜਾਂ ਜੋ ਵੀ ਹੈਗਾ, ਅਸੀਂ ਪਰਾਲੀ ਦੀ ਅੱਗ ਨੂੰ ਰੋਕਣ ਵਾਸਤੇ ਸਾਰਾ ਜਿਹੜਾ ਵਾ ਕਿ ਅਸੀਂ ਕਮੇਟੀਆਂ ਵੀ ਬਣਾਈਆਂ ਹੋਈਆਂ ਵਾ। ਅਸੀਂ ਹਰ ਬੰਦੇ ਦੇ ਇੱਕ ਨੋਡਲ ਅਫਸਰ ਲਾਏ ਹੋਏ ਆ ਤੇ ਉਹਦੇ ਜਿਹੜੇ ਆ ਕਿ ਸਾਰੇ ਉਹਨਾਂ ਦੇ ਅਫਸਰ ਵੀ ਲਾਏ, ਸੁਪਰਵਾਈਜ਼ਰ ਵੀ ਲਾਏ ਹੋਏ ਆ। ਉਹ ਜਿਹੜੇ ਆ ਕਿ ਜਦੋਂ ਅੱਗ ਦੀ ਲੱਗੂਗੀ ਉਹਦੇ ਬਾਰੇ ਜਦੋਂ ਵੀ ਸਾਡਾ ਆ ਜਾਊਗੀ, ਜਿੱਥੇ ਪਿੰਡ ਦੀ ਆਊਗੀ, ਉੱਥੋਂ ਜਾ ਕੇ ਵੈਰੀਫਾਈ ਕਰਕੇ ਉਹ ਜ਼ਿਮੀਂਦਾਰ ਦਾ ਨਾਂ ਉਹ ਪਟਵਾਰੀ ਕੋਲ ਲੈ ਕੇ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਬੇਨਤੀ, ਪਹਿਲਾਂ ਅਸੀਂ ਬੇਨਤੀਆਂ ਕਰਾਂਗੇ, ਜੇ ਨਹੀਂ ਰੋਕਣਗੇ ਤਾਂ ਪ੍ਰਸ਼ਾਸਨ ਦੀ ਮਦਦ ਨਾਲ ਜਿਹੜਾ ਵਾ ਕਿ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਏਗੀ। ਅਸੀਂ ਇਹ ਜ਼ਿਮੀਂਦਾਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਐਰਕੀ ਦੀ ਪਰਾਲੀ ਅੱਗ ਨਾ ਲਾਈ ਜਾਵੇ।
ਡਾਕਟਰ ਜਸਪਾਲ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਸੁਲਤਾਨਪੁਰ ਲੋਧੀ। ਅੱਜ ਜ਼ਿਲ੍ਹਾ ਸਿਖਲਾਈ ਕੈਂਪ ਵਿੱਚ ਪਹੁੰਚੇ ਹੋਏ ਸਾਰੇ ਕਿਸਾਨ ਵੀਰਾਂ ਦਾ ਅਸੀਂ ਬਹੁਤ-ਬਹੁਤ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਅੱਜ ਤਕਰੀਬਨ ਇੱਕ ਹਜ਼ਾਰ ਦੇ ਵਿੱਚ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਸ ਕੈਂਪ ਦੇ ਵਿੱਚ ਭਾਗ ਲਿਆ, ਜਿੱਥੇ ਉਹਨਾਂ ਨੇ ਵੱਖ-ਵੱਖ ਤਕਨੀਕਾਂ ਦੀ ਜਾਣਕਾਰੀ ਲਈ, ਨਵੇਂ ਬੀਜਾਂ ਦੀ ਜਾਣਕਾਰੀ ਲਈ, ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਜਿਹੜੀਆਂ ਤਕਨੀਕਾਂ ਦੀ ਉਹਨਾਂ ਦੀ ਚੰਗੀ ਇੱਕ ਡਿਸਕਸ਼ਨ ਹੋਈ ਆ, ਉਹਦੀ ਜਾਣਕਾਰੀ ਲਈ ਆ। ਅਸੀਂ ਸਾਰੇ ਹੀ ਕਿਸਾਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਬਿਨਾਂ ਅੱਜ ਇਸ ਦੇ ਕੈਂਪ ਦੇ ਵਿੱਚ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਅਤੇ ਉਹਨਾਂ ਤੋਂ ਇਲਾਵਾ deputy commissioner Kapurthala captain captain Karnail Singh ji, ਉਹ ਵੀ ਹਾਜ਼ਰ ਹੋਏ ਤੇ ਇਸ ਤੋਂ ਬਿਨਾਂ ਖੇਤੀ ਕ੍ਰਿਸ਼ੀ ਵਿਗਿਆਨ ਕੇਂਦਰ ਕਪੂਰਥਲਾ ਦੀ ਟੀਮ ਤੇ ਹੋਰ ਵੱਖ-ਵੱਖ ਸਾਰੇ ਹੀ ਵਿਭਾਗਾਂ ਦੀਆਂ ਟੀਮਾਂ ਨੇ ਅੱਜ ਆਪਣੇ ਆਪਣੇ ਸਟਾਲ ਲਾਏ ਸੀ। ਉਹਨਾਂ ਸਟਾਲਾਂ 'ਚ ਆਪਣੇ ਆਪਣੇ ਵਿਭਾਗ 'ਚ ਚੱਲ ਰਹੀਆਂ ਕਿਸਾਨਾਂ ਦੇ ਪੱਖ ਦੀਆਂ ਸਕੀਮਾਂ, ਉਹਨਾਂ ਦੀ ਜਾਣਕਾਰੀ ਦਿੱਤੀ। ਇਸ ਤੋਂ ਬਿਨਾਂ ਜਿਹੜੀ ਖੇਤੀ ਦੀਆਂ ਅਗਲੀ, ਕਿਉਂਕਿ ਜਿਹੜੀ ਫਸਲ ਆਉਣ ਵਾਲੀ ਆ ਉਹ ਸਾਡੀ ਕਣਕ ਦੀ ਫਸਲ ਆਉਣ ਵਾਲੀ ਆ, ਤੇ ਇਹ ਇਹਦਾ ਸਾਡੇ ਦਾ ਜਿਹੜਾ ਮੇਲੇ ਦਾ ਥੀਮ ਸੀਗਾ ਇਹ ਸੀ ਕਿ ਮੇਰਾ ਪਿੰਡ ਮੇਰੀ ਜ਼ਿੰਮੇਵਾਰੀ, ਅੱਗ ਨਹੀਂ ਇਸ ਵਾਰੀ। ਔਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਕਿਸਾਨਾਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ ਜਾ ਸਕੇ। ਇਸ ਮੇਲੇ ਦਾ ਮੇਨ ਥੀਮ ਵੀ ਇਹੀ ਸੀ ਕਿ ਬਿਨਾਂ ਅੱਗ ਲਾਇਆਂ ਜਿਹੜੀਆਂ ਅਗਲੀਆਂ ਫਸਲਾਂ ਨੇ, ਬੇਸ਼ੱਕ ਉਹ ਕਣਕ ਹੈ ਜਾਂ ਆਲੂ ਹੈ, ਗਾਜਰਾਂ ਹਨ, ਉਹਦੀ ਜਿਹੜੀ ਆ ਬਿਜਾਈ ਕੀਤੀ ਜਾ ਸਕੇ। ਔਰ ਗਿਣਤੀ ਪੱਖੋਂ ਤੇ ਬਾਕੀ ਸਾਰੇ ਪੱਖੋਂ ਸਾਡਾ ਮੇਲਾ ਜਿਹੜਾ ਬਹੁਤ ਬਹੁਤ ਕਾਮਯਾਬ ਰਿਹਾ। ਇਹਦੇ ਲਈ ਸਾਰੇ ਹੀ ਜਿਹੜੀ ਟੀਮ ਆ ਉਹ ਵਧਾਈ ਦੀ ਪਾਤਰ ਆ ਤੇ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਨੇ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਜਿਹੜੇ ਕਿਸਾਨ ਜਿਹੜੇ ਇੱਥੇ ਆਏ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ ਥਿੰਦ ਮਸ਼ੀਨਰੀ ਸਟੋਰ ਸੁਲਤਾਨਪੁਰ ਲੋਧੀ ਤੋਂ। ਸਰਕਾਰ ਵੱਲੋਂ ਇਸ ਵੇਲੇ ਸੁਪਰ ਸੀਡਰ ਤੇ ਸਬਸਿਡੀ ਦਿੱਤੀ ਜਾ ਰਹੀ ਆ। ਸ਼ਕਤੀਮਾਨ ਦਾ ਸੁਪਰ ਸੀਡਰ ਆ ਜੋ ਕਿ ਬੈਸਟ ਕੁਆਲਿਟੀ ਆ, ਹਾਈਟ ਵਿੱਚ ਵਾਧਾ, ਪਿੱਛੇ ਚੌਦਾਂ ਟਾਈਨ ਆ, ਉਹ ਜਿਹੜੀ ਘੱਟ ਟਿੱਪਰ ਘੱਟ ਆ, ਉਹਦੇ ਉੱਤੇ ਬੀਜ ਵਗੈਰਾ ਅੜਦਾ ਨਹੀਂਗਾ। ਬਹੁਤ ਵਧੀਆ ਕੁਆਲਿਟੀ ਦੀ ਮਸ਼ੀਨ ਤਿਆਰ ਕੀਤੀ ਗਈ ਆ। ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਿਹਨੇ ਸਬਸਿਡੀ ਆਈ ਹੋਈ ਆ, ਪੰਜਾਬ ਸਰਕਾਰ ਸਬਸਿਡੀ ਦੇ ਰਹੀ ਆ, ਉਹ ਸਬਸਿਡੀ ਦਾ ਲਾਹਾ ਲੈਣ, ਸ਼ਕਤੀਮਾਨ ਦੀਆਂ ਮਸ਼ੀਨਾਂ ਖਰੀਦਣ। ਠੀਕ ਹੈ, ਜਿਹੜੀ ਹੈਗੀ ਟਰੈਕਟਰ ਤੇ ਲੋਡ ਘੱਟ ਹੈਗਾ ਇਸ ਮਸ਼ੀਨ ਦਾ। ਉਸ ਤੋਂ ਅੱਗੇ ਮਸ਼ੀਨ ਹੈਗੀਆਂ ਜਿਹੜੀਆਂ ਪੋਟਾਟੋ ਵਾਲੀ ਮਸ਼ੀਨ ਹੈਗੀ ਆ, ਆਲੂ ਬੀਜਣ ਵਾਸਤੇ ਗ੍ਰਾਮੇ ਕੰਪਨੀ ਦੀ ਮਸ਼ੀਨ ਆ, ਤੇ ਜਰਮਨ ਟੈਕਨੋਲੋਜੀ ਨਾਲ ਬਣੀ ਹੋਈ ਤਿਆਰ ਕੀਤੀ ਹੋਈ ਮਸ਼ੀਨ ਆ। ਉਸ ਤੋਂ ਅੱਗੇ ਪਰਾਲੀ ਅੱਗ ਨਾਲ ਲਾਉਣ ਵਾਲੀ, ਪੰਡਾ ਬੰਨ੍ਹਣ ਵਾਲੀ ਮਸ਼ੀਨ ਜਿਹੜੀ ਹੈਗੀ ਆ, ਉਹ ਬੇਲਰ ਮਸ਼ੀਨ ਉਹਨੂੰ ਕਿਹਾ ਜਾਂਦਾ ਆ। ਇਹਦੇ ਉੱਤੇ ਸਰਕਾਰ ਵੱਲੋਂ ਸਾਢੇ ਸੱਤ ਲੱਖ ਰੁਪਈਆ ਸਬਸਿਡੀ ਦਿੱਤੀ ਜਾ ਰਹੀ ਆ ਤੇ ਸ- ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਸ ਚੀਜ਼ ਦਾ ਲਾਹਾ ਲੈਣ ਤਾਂ ਕਿ ਆਪਾਂ ਜਿਹੜਾ ਹੈਗਾ ਪਰਾਲੀ ਨੂੰ ਅੱਗ ਨਾ ਲਾਈਏ, ਵਾਤਾਵਰਨ ਸਾਫ਼ ਰੱਖ ਸਕੀਏ, ਵੱਧ ਤੋਂ ਵੱਧ ਆਪਾਂ ਸਰਕਾਰ ਵੱਲੋਂ ਦਿੱਤੀਆਂ ਸਕੀਮਾਂ ਦਾ ਲਾਹਾ ਉਠਾ ਉਠਾ ਸਕੀਏ।
ਸਰਕਾਰ ਕਿਸਾਨਾਂ ਨੂੰ ਕਿੰਨੀ ਸਬਸਿਡੀ ਦੇ ਰਹੀ ਹੈ?
ਸਰਕਾਰ ਕਿਸਾਨਾਂ ਨੂੰ ਸੁਪਰ ਸੀਡਰ ਉੱਤੇ ਜਿਹੜੀ ਹੈਗੀ ਆ ਇੱਕ ਲੱਖ ਪੰਜ ਹਜ਼ਾਰ ਰੁਪਈਆ ਸਬਸਿਡੀ ਦੇ ਰਹੀ ਆ। ਜਿਹੜਾ ਬਿੱਲ ਹੈਗਾ ਵਾ ਲਗਭਗ ਸਾਢੇ ਸੱਤ ਲੱਖ ਰੁਪਈਆ ਸਬਸਿਡੀ ਇਸ ਮਸ਼ੀਨ ਤੇ ਦਿੱਤੀ ਜਾ ਰਹੀ ਆ। ਜਿਹੜੀ ਸਾਢੇ ਸੋਲਾਂ ਲੱਖ ਰੁਪਏ ਦੀ ਮਸ਼ੀਨ ਆ, ਉਹਦੇ ਸਾਢੇ ਸੱਤ ਲੱਖ ਰੁਪਈਆ ਸਰਕਾਰ ਦੇ ਰਹੀ ਆ। ਬੜੀ ਵੱਡੀ ਸਹੂਲਤ ਹੈਗੀ ਆ। ਅਸੀਂ ਜੇ ਇਸ ਚੀਜ਼ ਨੂੰ ਇਹਦਾ ਲਾਹਾ ਲੈ ਸਕੀਏ ਤੇ ਕਾਫੀ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਟਾਈ ਅਪ ਕਰ ਰਹੀਆਂ ਵਾ ਪਰਾਲੀ ਚੱਕਣ ਵਾਸਤੇ। ਉਹ ਜੇ ਆਪਣੇ ਇਲਾਕੇ ਦੀ ਗੱਲ ਕਰੀਏ ਤਾਂ ਬੀਬੀ ਪਿੰਡ ਪਰਾਲੀ ਲਈ ਜਾਂਦੀ ਆ, ਰਾਣਾ ਸ਼ੂਗਰ ਵਾਲੇ ਪਰਾਲੀ ਲੈ ਰਹੇ ਹੈਗੇ ਨੇ, ਹੋਰ ਅਲੱਗ-ਅਲੱਗ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਸੁਲਤਾਨਪੁਰ ਲੋਧੀ ਦੇ ਆਲੇ ਦੁਆਲੇ ਡੰਪ ਲੱਗ ਗਏ ਨੇ, ਕਪੂਰਥਲੇ ਡੰਪ ਲੱਗ ਗਏ ਨੇ, ਲੋਹੀਆਂ 'ਚ ਡੰਪ ਲੱਗ ਗਏ ਨੇ। ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਮਿੱਲਾਂ ਵਾਲਿਆਂ ਨਾਲ, ਉਹ ਬੜੇ ਆਰਾਮ ਦੇ ਨਾਲ ਤੁਹਾਡੀ ਪਰਾਲੀ ਚੱਕਣਗੇ, ਉਹ ਵਧੀਆ ਪੈਸੇ ਦਿੰਦੇ ਆ ਜੀ ਕਿਸਾਨ ਵਾਸਤੇ। ਇੱਕ ਲੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕਾ ਸੁਲਤਾਨਪੁਰ ਲੋਧੀ, ਸਰਦੂਲ ਸਿੰਘ ਸਿੰਘ ਨਿਸ਼ਾਨੀਆਂ ਦਾ ਲੋਕ ਵਿਕਾਸ ਪਾਰਟੀ, ਜੋ ਕਿ ਅੱਜ ਕਿਸਾਨ ਮੇਲਾ ਵਾ, ਸਾਡੇ ਕਿਸਾਨ ਭਰਾਵਾਂ ਨੇ ਬਹੁਤ ਹੀ ਸਹਿਯੋਗ ਦੇ ਨਾਲ ਮੇਲੇ ਦਾ ਸਹਿਯੋਗ ਦਿੱਤਾ ਵਾ। ਬਹੁਤ ਹੀ ਵਧੀਆ ਦੇ ਨਵੇਂ ਤੋਂ ਨਵੀਂ ਤਕਨੀਕ ਦੇ ਸ਼ਾ- ਸੰਦ, ਮਸ਼ੀਨਰੀ ਔਰ ਫਲ ਫਰੂਟ ਦੇ ਬੂਟੇ, ਨਵੀਆਂ ਤਕਨੀਕਾਂ ਦੇ ਨਾਲ ਬਹੁਤ ਹੀ ਮੇਲਾ ਵੇਖਣ ਦੇ ਵਿੱਚ ਸਾਰਿਆਂ ਨੂੰ ਬਹੁਤ ਵਧੀਆ ਲੱਗਾ ਵਾ, ਜੋ ਕਿ ਸਾਰੇ ਕਿਸਾਨ ਭਰਾਵਾਂ ਨੇ ਮੇਲੇ ਦਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵਾ ਤੇ ਨਾਲ ਨਾਲ ਪੋਲੀਟੀਕਲ ਪਾਰਟੀਆਂ ਦੇ ਸਾਰੇ ਲੀਡਰ ਵੀ ਆਏ ਆ ਤੇ ਸਾਰਿਆਂ ਦਾ ਹੀ ਧੰਨਵਾਦ, ਕਿਸਾਨ ਵੀਰਾਂ ਦਾ ਧੰਨਵਾਦ, ਕਿਸਾਨ ਮੇਲਾ ਲਾਉਣ ਵਾਲਿਆਂ ਦਾ ਧੰਨਵਾਦ, ਪਾਰਟੀ ਸਮੂਹ ਸਾਰੀ ਟੀਮ ਦਾ ਧੰਨਵਾਦ।
ਕਿਸਾਨ ਮੇਲੇ ਦਾ ਮੇਨ ਉਦੇਸ਼ ਸੀ ਪਰਾਲੀ ਨਾ ਸਾੜਨ ਬਾਰੇ।
ਹੈ ਵਾਸਤੇ ਜੀ, ਪਰ ਪਹਿਲੇ ਰੁਕਾਵਟ ਪਈ ਸੀ ਕੁਛ ਕਾਂਗਰਸ ਦੇ ਟਾਈਮ ਦੇ ਵਿੱਚ ਤੇ ਹੁਣ ਤੇ ਪਿਛਲੇ ਸਾਲ ਵੀ ਨਹੀਂ ਸੀ ਤੇ ਐਤਕੀ ਵੀ ਕੋਈ ਨਹੀਂ ਹਾਲੇ ਰੁਕਾਵਟ ਪੈ ਰਹੀ ਲੱਗਦੀ, ਲੱਗਦਾ ਵੀ ਪਰਾਲੀਆਂ ਲੂਸਣਗੀਆਂ ਜੀ, ਕਹਿ ਨਹੀਂ ਸਕਦੇ, ਕੋਈ ਵਾਅਦਾ ਨਹੀਂ ਹੈਗਾ।
ਨਹੀਂ, ਸਰਕਾਰ ਤੇ ਬਹੁਤ ਉਪਰਾਲਾ ਕਰ ਰਹੀ ਆ, ਖੇਤੀਬਾੜੀ ਵਿਭਾਗ ਵੱਲੋਂ ਵੀ ਉਪਰਾਲਾ ਕਰ ਰਹੇ ਵੀ ਕਿਸਾਨ ਪਾਲੀ ਅਹ ਜਿਹੜੀ ਆ ਪਰਾਲੀ ਨਾ ਸਾੜਨ।
ਹਾਂਜੀ।
ਤੇ ਤੁਸੀਂ ਇਹ ਗੱਲ ਕਰ ਰਹੇ ਆ ਕਿ ਇਹ ਨਹੀਂ ਰੁਕ ਸਕਦੀ ਤੇ।
ਦੇਖੋ ਜੀ, ਰੋਕ ਸਕਦੀ ਆ, ਪਰ ਕਿਸਾਨਾਂ ਕੋਲ ਉਹਨਾਂ ਪ੍ਰੋਜੈਕਟ ਹੀ ਨਹੀਂ, ਉਹਨਾਂ ਸਹਿਯੋਗ ਹੀ ਨਹੀਂ ਗਾ ਇਹਨੂੰ ਮਤਲਬ ਵਿੱਚ ਨਸ਼ਟ ਕਰਨ ਦਾ। ਉਹ ਜਿਹੜੀਆਂ ਮਸ਼ੀਨਰੀਆਂ ਫੋਰ ਬਾਈ ਫੋਰ ਪਹਿਲੇ ਸਬਸਿਡੀ ਕੋਈ ਥੋੜ੍ਹਾ ਬਹੁਤ ਦਿੱਤੀ ਆ ਸਰਕਾਰ ਨੇ, ਹੁਣ ਸਬਸਿਡੀਆਂ ਬੰਦ ਹੋ ਗਈਆਂ। ਕਿਸਾਨਾਂ ਪਹਿਲੇ ਸੰਦ ਖਰੀਦਦੇ ਵੀ ਆ, ਹੁਣ ਮਹਿੰਗਾਈ ਇੰਨੀ ਆ, ਇੰਨਾ ਮਹਿੰਗਾ ਸੰਦ ਖਰੀਦ ਨਹੀਂ ਸਕਦਾ ਕੋਈ। ਪੰਦਰਾਂ ਚੌਦਾਂ ਲੱਖ ਦਾ ਪ੍ਰੋਜੈਕਟ ਆ ਜੀ ਇਹ ਪੂਰਾ, ਇਹਨੂੰ ਪਰਾਲੀ ਨੂੰ ਨਸ਼ਟ ਕਰਨਾ ਵਿੱਚ ਟਰੈਕਟਰ ਐਰਾ ਵਗੈਰਾ ਜੋ ਮਿਕਸਚਰ ਵਾ, ਆਹ ਆਹ ਸਮੱਸਿਆ ਜੀ।
ਅ, ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਜਿਹੜਾ ਇਹ ਸਾਲਾਨਾ ਹਾੜੀ ਦੀ ਫਸਲ ਦੇ ਵਾਸਤੇ ਜਿਹੜਾ ਜ਼ਿਲ੍ਹਾ ਪੱਧਰੀ ਖੇਤੀਬਾੜੀ ਕੈਂਪ ਕਿਸਾਨਾਂ ਦੇ ਵਾਸਤੇ ਲਗਾਇਆ ਗਿਆ ਹੈ, ਇਸ ਦੇ ਵਿੱਚ ਖੇਤੀਬਾੜੀ ਵਿਭਾਗ ਵੱਲੋਂ ਵੱਖ-ਵੱਖ ਅਦਾਰਿਆਂ ਦੇ ਮਾਹਰਾਂ ਨਾਲ, ਖਾਸ ਤੌਰ ਤੇ ਯੂਨੀਵਰਸਿਟੀ ਦੇ ਮਾਹਰਾਂ ਦੇ ਨਾਲ ਔਰ ਇਲਾਕੇ ਦੇ ਜਿਹੜੇ ਸਫਲ ਕਿਸਾਨ ਹੈ ਉਹਨਾਂ ਦੀਆਂ ਸਲਾਹਾਂ ਨਾਲ ਲੈ ਕੇ ਕਿਸਾਨਾਂ ਨੂੰ ਆਉਣ ਵਾਲਾ ਜਿਹੜਾ ਸੀਜ਼ਨ ਹੈ ਹਾੜੀ ਦਾ, ਉਹਦੀਆਂ ਫਸਲਾਂ ਬੀਜਣ ਦੀ ਸਿਖਲਾਈ ਦਿੱਤੀ ਜਾਣੀ ਹੈ ਔਰ ਉਹਨਾਂ ਨੂੰ ਕਿਸ ਤਰ੍ਹਾਂ ਦੇ ਬੀਜ ਵਰਤਣੇ ਚਾਹੀਦੇ ਨੇ, ਕਿਸ ਤਰ੍ਹਾਂ ਦੀ ਖਾਦ ਔਰ ਕਿੰਨੀ ਮਿਕਦਾਰ ਦੇ ਵਿੱਚ ਵਰਤਣੀ ਚਾਹੀਦੀ ਆ, ਉਹ ਦੱਸੀ ਜਾਵੇਗੀ। ਸੋ ਮੈਨੂੰ ਖੁਸ਼ੀ ਹੈ, ਕੰਮ ਬਹੁਤ ਅੱਛੇ ਤਰੀਕੇ ਦੇ ਨਾਲ ਆਯੋਜਿਤ ਕੀਤਾ ਗਿਆ ਹੈ। ਸਰਕਾਰ ਦੀ ਮਦਦ ਦੇ ਨਾਲ ਅਸੀਂ ਕਿਸਾਨਾਂ ਵਾਸਤੇ ਹਰ ਸੁਵਿਧਾ ਦਾ ਧਿਆਨ ਰੱਖਿਆ ਹੈ, ਖਾਣੇ ਦਾ ਪ੍ਰਬੰਧ ਕੀਤਾ ਹੈ, ਸ਼ਾਨਦਾਰ ਅੰਦਰ ਹਾਲ ਦੇ ਵਿੱਚ ਇਹਦਾ ਪ੍ਰਬੰਧ ਕੀਤਾ ਗਿਆ ਹੈ ਔਰ ਮੇਰੇ ਵਿਭਾਗ ਵੱਲੋਂ ਵੱਖ-ਵੱਖ ਡਾਕਟਰ ਜਿਹੜੇ ਡਿਵੈਲਪਮੈਂਟ ਦੇ ਨੇ, ਵੱਖ-ਵੱਖ ਮਹਿਕਮੇ ਜਿਹੜੇ ਕਿਸਾਨੀ ਦੇ ਨਾਲ ਜੁੜੇ ਹੋਏ ਨੇ, ਜਿੱਦਾਂ ਪਸ਼ੂ ਪਾਲਣ ਵਿਭਾਗ ਹੋ ਗਿਆ, ਹਾਰਟੀਕਲਚਰ ਵਿਭਾਗ ਹੋ ਗਿਆ, ਸੋਇਲ ਕੰਜ਼ਰਵੇਸ਼ਨ ਹੋਇਆ, ਉਹ ਸਾਰਿਆਂ ਨੇ ਆ ਕੇ ਇੱਥੇ ਅੱਜ ਕਿਸਾਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਫਸਲ ਬੀਜੀ ਜਾਣੀ ਆ ਉਹਦੇ ਵਾਸਤੇ ਇਹ ਸਿਖਲਾਈ ਦੇਣ ਵਾਸਤੇ ਕੈਂਪ ਲਗਾਇਆ ਗਿਆ ਸੀ।
ਸਰ, ਅਪਾਰਟ ਫਰੋਮ ਦਿਸ, ਹੜ੍ਹਾਂ ਦੀ ਮਾਰ ਦੇ ਹੇਠ ਆਏ ਇਲਾਕਿਆਂ ਨੂੰ ਕਦੋਂ ਮੁਆਵਜ਼ਾ ਜਾਰੀ ਹੋਵੇਗਾ?
ਮੁਆਵਜ਼ਾ ਦਾ ਖਰਾਬਾ ਸਾਡਾ ਤਿਆਰ ਹੋ ਚੁੱਕਾ ਜੀ। ਕਿਸਾਨ ਸਾਨੂੰ ਸਿਰਫ ਸਰਕਾਰ ਤੋਂ ਪੈਸੇ ਆਣੇ ਆ, ਜਿੱਦਾਂ ਹੀ ਪੈਸੇ ਆ ਗਏ ਅਸੀਂ ਉਹਨਾਂ ਦੇ ਖਾਤਿਆਂ ਦੇ ਵਿੱਚ ਤਬਦੀਲ ਕਰ ਦੇਣੇ ਆ।
ਦੱਸਿਆ ਗਿਆ ਕਿ ਅਠਾਈ ਕਰੋੜ ਰੁਪਏ ਦੀ ਰਾਸ਼ੀ ਆ ਗਈ।
ਬੱਤੀ ਕਰੋੜ ਦੇ ਰੁਪਏ ਦੇ ਕਰੀਬ ਨਹੀਂ ਆਈ ਨਹੀਂ ਹਜੇ, ਮੰਗੀ ਗਈ ਆ ਸਰਕਾਰ ਤੋਂ, ਜਦੋਂ ਹੀ ਆ ਗਈ ਬੱਤੀ ਕਰੋੜ ਰੁਪਏ ਦੇ ਕਰੀਬ ਹੈ ਜੀ ਉਹ ਪੈਸਾ ਆਣਾ ਆ, ਉਹ ਉਸੇ ਵੇਲੇ ਡੀਬੀਟੀ ਦੇ ਰਾਹੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਏਗਾ। Thank you.